ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਨਵੀਂ ਦੇ ਵਿੱਚ। ਪਿਆਰੇ ਭਰਾਵੋ, ਆਪਾਂ ਅੱਜ ਤੁਹਾਡੇ ਲਈ ਸਭ ਤੋਂ ਪਹਿਲਾਂ ਪਹੁੰਚੇ ਆ ਰਾਜਪੁਰੇ ਕਿਸਾਨ ਮੇਲੇ ਦੇ ਵਿੱਚ, ਤੇ ਆਪਾਂ ਕਿਹਾ ਵੀ ਭੀੜ ਤੋਂ ਪਹਿਲਾਂ ਪਹਿਲਾਂ ਆਪਾਂ ਉਰੇ ਆ ਕੇ ਤੇ ਤੁਹਾਨੂੰ ਦਿਖਾਈਏ। ਉਰੇ ਲੱਗੀਆਂ ਹੋਈਆਂ ਨੇ ਕਾਫੀ ਸਟਾਲਾਂ, ਤੇ ਸਭ ਤੋਂ ਪਹਿਲਾਂ ਇੱਧਰ ਦੇਖੋ, ਇਹ ਹੈਗਾ ਜੀ B K T ਦੀ ਸਟਾਲ ਦੀ, ਇੱਧਰ ਦਿਖਾ ਦੇ। ਇਹ ਪੰਦਰਾਂ ਫੁੱਟ ਦਾ ਟਾਇਰ, ਇਹ ਹੈਗਾ ਖਿੱਚ ਦਾ ਕੇਂਦਰ ਕਿਸਾਨ ਮੇਲੇ ਦਾ। ਤੇ ਆਪਾਂ ਤੁਹਾਨੂੰ ਸਾਰੇ ਦੇ ਪ੍ਰਾਈਸ ਵੀ ਦੱਸਾਂਗੇ। ਫਿਲਹਾਲ ਜਿਹੜੇ ਇਹਨਾਂ ਦੇ ਆਪਣੇ ਮੇਨ ਕੰਪਨੀ ਦੇ ਉਹ ਨੇ ਸੇਲਸਮੈਨ, ਉਹ ਪਹੁੰਚੇ ਨਹੀਂ ਹੈਗੇ, ਹੁਣ ਲੱਗੇ ਫਿਰ ਬਾਈ ਆਉਣ। ਤੇ ਆ ਜਾ ਗੁਰਦੀਪ, ਇੱਧਰ ਆ ਜਾ। ਇਹ ਬੀਕੇਟੀ ਸਟਾਲ ਦੇ ਬਾਅਦ ਆਪਾਂ ਇੱਧਰ ਤੁਹਾਨੂੰ ਦਿਖਾਉਂਦੇ ਹਾਂ ਕਰਤਾਰ ਗਰੁੱਪ। ਕਰਤਾਰ ਗਰੁੱਪ ਵਾਲੇ ਦੀ ਸਟਾਲ ਉਰੇ, ਇਹਨਾਂ ਦੇ ਮੇਨ ਟਰੈਕਟਰ ਵੀ ਆਏ ਹੋਏ ਨੇ ਉਰੇ। ਤੇ ਤੁਹਾਨੂੰ ਪਤਾ ਕਰਤਾਰ ਹਾਰਵੈਸਟਰ ਪੰਜਾਬ ਦੇ ਵਿੱਚ ਇਸ ਵਕਤ ਨੰਬਰ ਇੱਕ ਤੇ ਚੱਲ ਰਹੀ ਹੈ, ਇਹਦਾ ਕੋਈ ਤੋੜ ਨਹੀਂ ਹੈਗਾ ਮਾਰਕੀਟ ਦੇ ਵਿੱਚ। ਤੇ ਇਹਨਾਂ ਦਾ ਬੇਲਰ ਤੇ ਇੱਧਰ ਰਾਈਕਰ ਖੜਿਆ ਏ, ਤੇ ਉੱਧਰ ਕਰਤਾਰ ਵਾਲਿਆਂ ਦੀ ਜਿਹੜੀ ਆਪਣੀ ਮੱਕੀ ਵਾਲੀ ਮਸ਼ੀਨ ਆ ਉਹ ਖੜੀ ਹੈ, ਤੇ ਇਹਨਾਂ ਦਾ ਟਰੈਕਟਰ ਕਰਤਾਰ ਆ, ਕਰਤਾਰ ਟਰੈਕਟਰ ਜੀ ਉਣੰਜਾ ਛੱਤੀ। ਤੇ ਉਧਰ ਸੋਨਾਲੀਕਾ ਟਰੈਕਟਰ ਦਿਖਾਉਂਦੇ ਆਪਾਂ ਤੁਹਾਨੂੰ, ਤੇ ਇੱਧਰੋਂ ਫਿਰ ਆਪਾਂ ਇਹਨੂੰ ਚੱਲਦੇ ਆ। ਇਹ ਸਾਰੇ ਬੀਕੇਟੀ ਦੇ ਟਾਇਰ ਪਏ ਨੇ ਤੇ ਆਪਾਂ ਤੁਹਾਨੂੰ ਇਹ ਦਿਖਾਵਾਂਗੇ। ਆਪਣੀਆਂ ਇਹਨਾਂ ਦੇ ਰਿਲੇਟਡ ਰੀਲਾਂ ਵੀ ਆ ਰਹੀਆਂ ਨੇ, ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਆਉਣਗੀਆਂ। Lattar Vlogs ਦੇ ਨਾਂ ਤੇ, ਸੇਮ ਨਾਂ ਤੇ ਅਕਾਊਂਟ ਬਣਿਆ, ਉਹਨੂੰ ਫੋਲੋ ਕਰ ਲਿਓ, ਉੱਥੇ ਰੀਲਾਂ ਬੜੀਆਂ ਘੈਂਟ ਘੈਂਟ ਨੇ। ਤੇ ਤੁਸੀਂ ਇੱਧਰ ਦੇਖ ਸਕਦੇ ਹੋ ਡੀ I ਪੈਂਹਠ ਸੋਨਾਲੀਕਾ, ਤੇ ਆ ਦੇਖ ਸਕਦੇ ਹੋ ਫੋਰ ਬਾਈ ਫੋਰ, ਇਹ ਆਪਣਾ ਸੱਠ ਆ ਗਿਆ ਜੀ, ਜਿਹੜੀ
Hello hello mic check hello hello sound check hello hello mic check hello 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 hello
Sikandar series ਆ ਸਾਰੀ, ਆ ਦੇਖ ਸਕਦੇ ਹੋ। ਤੇ ਇੱਧਰ ਅੱਗੇ ਖੜਾ ਸੱਤ ਸੌ ਪੰਜਾਹ ਫੋਰ ਬਾਈ ਫੋਰ, ਆ ਦੇਖ ਸਕਦੇ ਹੋ ਇੱਧਰ ਇਹ ਖੜੇ
hello
ਆ ਪਚਵੰਜਾ ਖੜਾ ਜੀ ਟਾਈਗਰ, ਆਹ ਪੰਤਾਲੀ
hello hello mic check hello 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 hello.
ਤੇ ਇੱਧਰ ਪੰਜਾਹ। ਇਹ ਸੋਨਾਲੀਕਾ ਦੇ ਟਰੈਕਟਰ ਨੇ। ਤੇ ਜਿਹੜੀ ਇੱਧਰਲੀ ਸਟਾਲ, ਇਹ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਸਰਪਣ ਐਗਰੋ ਵਿਜ਼ਨ ਵਾਲਿਆਂ ਦੀ ਸਟਾਲ ਆ ਜਿਹੜੀ ਲੱਗੀ ਹੋਈ ਹੈ। ਇਹਨਾਂ ਨੇ ਬੜੇ ਘੈਂਟ ਇੰਪਲੀਮੈਂਟ ਆਪਣਾ ਜਿਹੜਾ ਕਰਾਹਾ ਏ ਤਿੰਨ ਸੌ ਸੱਠ ਵਾਲਾ ਨੂੰ ਘੁੰਮ ਜਾਂਦਾ ਏ, ਤੇ ਜਿੰਦਰੇ ਹੋ ਗਏ ਆਪਣਾ ਤਵੀਆਂ ਵਾਲੇ, ਤੇ ਦੂਸਰੇ ਹੋ ਗਏ ਕਲਟੀਵੇਟਰ ਆਪਣਾ ਉਹ ਕੱਲਾ ਹਲ ਸਿੰਗਲ, ਐਮਪੀ ਪਲਾਓ, ਡਿਸਕ ਹੈਰੋਆਂ ਇਹਨਾਂ ਦੇ ਲੱਗੀਆਂ ਹੋਈਆਂ ਨੇ, ਪ੍ਰੈਸ ਵਾਲੇ ਵਾਲੇ ਵੀ ਤੇ ਸਿੰਪਲ ਵੀ ਨੇ।
ਬਿਮਾਰੀਆਂ ਦੇ ਨਾਲ ਲੱਖਾਂ ਲੋਕ ਮਰਦੇ ਨੇ। ਮਨ ਵਿੱਚ
ਬਾਕੀ ਇੱਧਰ ਜਿਵੇਂ ਇਹ ਹੋ ਗਏ, ਇੱਧਰ ਭਰਾ ਆਪਣੇ ਇਹ ਹਲੇ ਕਰ ਰਹੇ ਨੇ ਤਿਆਰੀ। ਇਹ ਸੀਡਸ ਵਗੈਰਾ ਦੀਆਂ ਸਟਾਲਾਂ ਨੇ, ਆਪਾਂ ਤੁਹਾਨੂੰ ਇਹ ਵੀ ਦਿਖਾਵਾਂਗੇ। ਤੇ ਇੱਧਰ ਆ ਗਈ ਆਪਣੀ ਸਟਾਲ ਜੀ Sardar Industries, manufacturing of farm machinery. Super seeder ਖੜਿਆ ਸਰਦਾਰ ਵਾਲਿਆਂ ਦਾ। ਤੇ ਇਹ ਜ਼ੀਰੋ ਡਰਿਲ ਆ ਗਈ, ਆਹ ਦੇਖ ਸਕਦੇ ਹੋ। ਆਹ ਪ੍ਰੋਜੈਕਟ ਦੇਖੋ, ਪ੍ਰੋਜੈਕਟ ਦਾ ਕੀ ਸਿਸਟਮ ਆ ਇਹ, ਆਪਾਂ ਇਹਦੀ ਰੀਡ ਵੀ ਲੈ ਕੇ ਆਵਾਂਗੇ। ਇਹਦੇ ਵਿੱਚ ਇਹ ਆ ਵੀ ਜੇ ਕਿਸੇ ਨੇ ਕਰਚੇ ਦੇ ਵਿੱਚੇ ਕਣਕ ਬੀਜਣੀ ਹੋਵੇ ਤਾਂ ਉਰੇ ਰੇਹ ਆਪ ਬੀਜ ਪਾ ਦਿਓ, ਆ ਪਹੀਆ ਲੱਗਿਆ ਹੋਇਆ ਤੇ ਥੱਲੇ ਕਰਚੇ ਵੱਢੀ ਜਾਊਗਾ। ਤੁਹਾਨੂੰ ਪਤਾ ਆਪਾਂ ਕਈ ਕਿਸਾਨਾਂ ਨੇ ਇਹ ਕਾਢ ਕੱਢੀ ਸੀ ਬਈ ਰੇਹ ਦੇ ਵਿੱਚ ਸਿੱਟਾ ਮਾਰ ਕੇ ਕਰਚਿਆਂ ਦੇ ਉੱਪਰ ਫੇਰ ਕੇ ਉੱਪਰ ਪਾਣੀ ਦੇ ਦਿਓ, ਕਣਕ ਜੰਮ ਆਉਂਦੀ ਹੈ। ਇਹ ਉਹੀ ਪ੍ਰੋਜੈਕਟ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇੱਧਰ ਖੜੇ ਨੇ ਇਹਨਾਂ ਦੇ ਰੋਟਾਵੇਟਰ ਤੇ ਆਪਣੇ ਇਹਨਾਂ ਦੇ ਹੋ ਗਏ ਕੱਟ, ਆ ਦੇਖ ਸਕਦੇ ਹੋ, ਜਿਹਨੂੰ ਆਪਾਂ ਰੀਪਰ ਕਹਿੰਦੇ, ਟਰੈਕਟਰ ਦੇ ਮੂਹਰੇ ਪੈਂਦੇ ਨੇ ਇਹ, ਪਿੱਛੇ ਵੀ ਪੈ ਜਾਂਦੇ ਨੇ। ਇਹ ਆ ਗਈ ਸਿਮਰਨ ਵਾਲਿਆਂ ਦੀ ਕੰਬਾਈਨ, ਨਾਭਾ ਵਾਲਿਆਂ ਦੀ ਸਿਮਰਨ ਐਗਰੋ, ਤੁਸੀਂ ਦੇਖ ਸਕਦੇ ਹੋ। ਬਾਈ ਉਹਨੇ ਦੋ ਕੰਬਾਈਨਾਂ ਲੈ ਕੇ ਪਹੁੰਚੇ ਨੇ। ਮੱਕੀ ਵਾਲੀ ਮਸ਼ੀਨ ਕਲਾਸ ਇੰਪਲੀਮੈਂਟ ਵਾਲਿਆਂ ਦੀ, ਆਹ ਦੇਖ ਸਕਦੇ ਹੋ। ਇਹ ਵੀਰੇ ਕਿੰਨੇ ਰੋ ਵਾਲੀ ਮਸ਼ੀਨ ਹੈ ਜੀ? ਫੋਰ ਰੋ। ਇਹ ਹੈਗਾ ਜੀ ਫੋਰ ਰੋ ਮਸ਼ੀਨ, ਤੁਸੀਂ ਦੇਖ ਸਕਦੇ ਹੋ ਯਾਰ ਰੋ ਵਾਲੀ। ਤੇ ਨਹੀਂ ਮੈਨੂੰ ਲੱਗਦਾ ਵੀ ਉਹ ਆ ਆਪਣਾ ਨੱਬੇ ਦਸ ਕਿ ਵਰਕ ਮਾਸਟਰ ਆ, ਨੱਬੇ ਦਸ ਨੱਬੇ ਦਸ ਹਾਲੈਂਡ ਤੇ ਲੱਗੀ ਹੋਈ ਆ, ਨੱਬੇ ਪਾਵਰ ਟਰੈਕਟਰ ਤੇ। ਵਿੱਚ ਇਹਦੇ ਆਪਣਾ ਉੱਪਰਲਾ ਜਿਹੜਾ ਡਰੰਪ ਹੁੰਦਾ ਏ, ਇਹਦੇ ਚ ਚਾਰ ਪੈ ਜਾਂਦਾ ਏ ਟਰਾਲੀ ਨਾ ਹੋਵੇ। ਤੇ ਅੱਗੇ ਲੈ ਕੇ ਚੱਲਦੇ ਆਪਾਂ ਤੁਹਾਨੂੰ, ਤੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਜਗਜੀਤ ਗਰੁੱਪ। ਇਧਰ ਹੀ ਬਾਈ ਨੇ ਆਪਣੇ ਨਰਸਰੀ ਵਾਲੇ ਨੇ ਭਰਾ ਆਪਣੇ ਬੂਟੇ ਲੈ ਕੇ ਪਹੁੰਚੇ ਨੇ। ਇਹ ਹੈਗਾ ਜੀ ਜਗਤਜੀਤ ਗਰੁੱਪ ਤੇ ਜਗਜੀਤ ਦਾ ਸੁਪਰ ਸੀਡਰ ਦੇਖੋ ਤੁਸੀਂ। ਆਹ ਦਿਖਾ ਗੁਰਦੀਪ ਉਹ ਇਹ ਕੀ ਪ੍ਰੋਜੈਕਟ ਆ। ਇਹ ਹੈਗਾ ਜੀ ਜਗਜੀਤ ਦਾ ਸਾਈਲੇਜ ਬੇਲਰ, ਜਿਹੜਾ ਆਪਣਾ ਤੁਹਾਨੂੰ ਪਤਾ ਬੇਲਾਂ ਬਣਾਉਣ ਦਾ, ਲਿਫਾਫਾ ਲਪੇਟਣ ਦਾ ਉੱਪਰ ਗੋਲ ਬਣਾ ਕੇ, ਇਹ ਉਹ ਪ੍ਰੋਜੈਕਟ ਆ। ਤੇ ਤੁਸੀਂ ਇੱਧਰ ਜਗਜੀਤ ਗਰੁੱਪ ਦੇ ਸਟ੍ਰਾਅ ਰੀਪਰ, ਇਹਦਾ ਕੋਈ ਬੜਾ ਹੀ ਲੱਗਿਆ ਹੋਇਆ, ਤਕਰੀਬਨ ਅੱਠ ਸਾਢੇ ਨੌ ਫੁੱਟ ਦਾ ਮੁੰਡਾ ਦਾ ਕਾਟਰ ਇਹਦਾ। ਦੇਖ ਸਕਦੇ ਹੋ ਵੀ ਕਿੱਡਾ ਕਾਟਰ ਇਹਦਾ, ਕਿੱਡਾ ਸਟ੍ਰਾਅ ਰੀਪਰ ਲਾਇਆ ਹੋਇਆ। ਆਹ ਸੁਪਰ ਸੀਡਰ ਆ ਗਏ ਇਹਨਾਂ ਦੇ, ਕਾਫੀ ਬੜੇ ਬੜੇ ਸੁਪਰ ਸੀਡਰ ਲੱਗੇ ਹੋਏ।
ਤੇ ਆਹ ਮੈਨੂੰ ਲੱਗਦਾ ਵੀ ਉਹ ਆ ਗਈ ਹੈ ਨਾ ਗੰਨਾ ਕੁੱਟਣ ਵਾਲੀ ਮਸ਼ੀਨ। ਇਹ ਆਪਣੀ ਗੰਨੇ ਦੀ ਗੜਾਈ ਵਾਸਤੇ ਤੁਸੀਂ ਦੇਖ ਸਕਦੇ ਹੋ। ਤੇ ਆਜੋ ਇੱਧਰ ਦਿਖਾਉਂਦੇ ਹਾਂ, ਜਗਜੀਤ ਗਰੁੱਪ ਦਾ ਕਾਫੀ ਬੜਾ ਲੱਗਿਆ ਹੋਇਆ ਉਰੇ ਸਟਾਲ ਆ। ਸੁਪਰ ਸੀਡਰ ਜਗਜੀਤ ਗਰੁੱਪ ਦਾ ਦੇਖੋ। ਇਹ ਵੀਰੇ ਦਸ ਫੁੱਟ ਦਾ ਜੀ? ਠੀਕ ਹੈ, ਠੀਕ ਹੈ ਜੀ। ਇਹ ਦਸ ਫੁੱਟ ਦਾ ਸੁਪਰ ਸੀਡਰ ਤੁਸੀਂ ਦੇਖ ਸਕਦੇ ਹੋ ਜਗਜੀਤ ਗਰੁੱਪ ਵਾਲਿਆਂ ਦਾ ਲੱਗਿਆ ਹੋਇਆ ਹੈ ਪੂਰੇ ਮੇਲੇ ਦੇ ਵਿੱਚ। ਤੇ ਇਹ ਹੈਗਾ ਜੀ ਜਗਜੀਤ ਗਰੁੱਪ ਵਾਲਿਆਂ ਦਾ। ਤੇ ਆਹ ਦੇਖ ਸਕਦੇ ਹੋ ਇਹ ਬੇਲਰ ਆ ਜੀ ਜਗਜੀਤ ਗਰੁੱਪ। ਤੇ ਜਗਜੀਤ ਦੀ ਸਪੈਸ਼ਲ ਵੀਡੀਓ ਵੀ ਆਪਣੇ ਚੈਨਲ ਤੇ ਆਊਗੀ। ਆਪਣਾ ਹਲੇ ਬਾਈ ਉਹਨੀ ਪਹੁੰਚੇ ਨਹੀਂ ਹੈਗੇ, ਪੂਰੇ ਟੀਮ ਨਹੀਂ ਹਲੇ ਆਈ ਹੈਗੀ। ਉਹ ਆਪਾਂ ਨੂੰ ਜਿਹੜਾ ਕੋਈ ਸਪੈਸ਼ਲ ਆਫਰ ਆ ਉਹਦੇ ਬਾਰੇ ਜਾਣਕਾਰੀ ਦੇਣਗੇ ਕੂਪਨ ਬਾਰੇ। ਤੇ ਅਗਲੀ ਸਟਾਲ ਆ ਗਈ ਐਗਰੀ ਜ਼ੋਨ। ਤੇ ਤੁਸੀਂ ਦੇਖ ਸਕਦੇ ਹੋ ਇਹ ਹੈਗੇ ਨੇ ਐਗਰੀ ਜ਼ੋਨ ਦੇ ਇੰਪਲੀਮੈਂਟ, ਐਗਰੀ ਜ਼ੋਨ ਦਾ ਸੁਪਰ ਸੀਡਰ। ਤੇ ਇੱਧਰ ਰੈਕਰ ਪਿਆ ਆ, ਸੌਰੀ ਐਗਰੀ ਜ਼ੋਨ ਦਾ ਬੇਲਰ, ਤੇ ਇੱਧਰ ਰੈਕਰ ਪਿਆ। ਆਹ ਕਦੀ ਉਹੀ ਆ ਗੰਨਾ ਕੁੱਟਣ ਵਾਲੀ ਮਸ਼ੀਨ ਹਨਾ, ਇਹ ਗੰਨਾ ਕੁੱਟਣ ਵਾਲੀ ਹੈ। ਇਹ ਸੁਪਰ ਸੀਡਰ ਤੁਹਾਨੂੰ ਪਤਾ ਵੀ ਐਗਰੀ ਜ਼ੋਨ ਨੇ ਕਾਫੀ ਹੁਣ ਥੋੜੇ ਟਾਈਮ ਦੇ ਵਿੱਚ ਆਪਣੀ ਜਿਹੜੀ ਮਾਰਕੀਟ ਦੇ ਵਿੱਚ ਆ ਚੜਾਈ ਹੋਈ ਹੈ ਇਹਦੀ ਐਗਰੀ ਜ਼ੋਨ ਦੀ, ਕਾਫੀ ਭਰਾ ਜਿਹੜੇ ਇਹਨੂੰ ਪਸੰਦ ਕਰਦੇ ਨੇ। ਤੇ ਅਗਲੀ ਆ ਗਈ ਜ਼ੀਰੋ ਡਰਿੱਲ, ਤੁਸੀਂ ਦੇਖ ਸਕਦੇ ਹੋ ਐਗਰੀ ਜ਼ੋਨ ਵਾਲਿਆਂ ਦੀ। ਤੇ ਆ ਗਿਆ ਜੀ ਮੱਕੀ ਦਾ ਪਲਾਂਟਰ, ਜਿਹੜਾ ਮਣਾ ਮੱਕੀ ਬੀਜਣੀ ਮਸ਼ੀਨ ਆ, ਮੱਕੀ ਪਲਾਂਟਰ, ਇਹ ਵਿੱਚ ਆਪਣਾ ਸਪਰੇਅ ਕਰਦਾ ਹੈ। ਤੇ ਆਹ ਗਈ ਪੀਡੀਸੀ ਗਰੁੱਪ, ਇਹ ਆਪਣਾ ਉਰੇ ਮੈਨੂੰ ਲੱਗਦਾ ਵੀ ਰਾਜਪੁਰੇ ਦਾ ਲੋਕਲ ਹੀ ਹੈ ਮੈਨੂੰ ਲੱਗਦਾ ਸ਼ਾਇਦ, ਉਰੇ ਬਣਦਾ ਹੈ। ਤੇ ਇਹਨਾਂ ਦੀ ਜਿਹੜੀ ਸਭ ਤੋਂ ਬੜੀ ਸਟਾਲ ਉਰੇ ਪੀਡੀਸੀ ਐਗਰੋ ਵਾਲਿਆਂ ਨੇ ਲਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਵੀ ਕਿੱਥੇ ਤੱਕ ਮੇਰੇ ਹਿਸਾਬ ਨਾਲ ਵੀ ਲਗਭਗ ਅੱਧਾ ਕਿੱਲਾ ਵਗੜਿਆ ਵਾ ਹੋਊਗਾ। ਤੇ ਸਭ ਤੋਂ ਉਹਦੇ ਉੱਪਰ ਦੇਖੋ ਕਿਵੇਂ ਧਰੇ ਹੋਏ ਨੇ ਸੁਪਰ ਸੀਡਰ। ਤੇ ਆਹ ਦੇਖ ਸਕਦੇ ਹੋ ਪੀਡੀਸੀ ਦੇ ਸੁਪਰ ਸੀਡਰ ਹੋ ਗਏ ਛੋਟੇ ਬੜੇ ਸਾਈਜ਼ਾਂ ਦੇ ਵਿੱਚ, ਤੇ ਲੇਜ਼ਰ ਲੈਂਡ ਲੈਵਲਰ ਹੋ ਗਿਆ। ਤੇ ਉੱਧਰ ਕਾਫੀ ਹੋਰ ਵੀ ਤਰ੍ਹਾਂ ਦੇ ਇੰਪਲੀਮੈਂਟ ਨੇ ਜਿਹੜੇ ਪੀਡੀਸੀ ਵਾਲਿਆਂ ਨੇ ਲਾਏ ਹੋਏ ਨੇ। ਤੇ ਆਹ ਦੇਖ ਸਕਦੇ ਹੋ ਵੀ ਗੇਅਰ ਲੱਗਿਆ ਹੋਇਆ ਏ, ਜਿਹੜਾ ਸਾਈਡ ਵਾਲਾ ਗੇਅਰ ਆ ਸੁਪਰ ਸੀਡਰ ਦਾ, ਇਹ ਮਤਲਬ ਵੀ ਖੋਲ ਕੇ ਦਿਖਾਇਆ ਹੋਇਆ ਵੀ ਇਹ ਕਿਵੇਂ ਦਾ ਗੇਅਰ ਆ ਵਿੱਚੋਂ, ਜੇ ਕਿਸਾਨ ਭਰਾਵਾਂ ਨੇ ਦੇਖਣਾ ਹੋਵੇ। ਕੰਪਨੀਆਂ ਜਿਹੜੀਆਂ ਇਹ ਚੀਜ਼ਾਂ ਧਿਆਨ ਦਿੰਦੀਆਂ ਨੇ, ਤਾਂ ਤੁਹਾਨੂੰ ਪਤਾ ਫਿਰ ਉਹ ਆਪਣੇ ਕਿਸਾਨਾਂ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਹੋ ਕਦੀ ਇੱਧਰ ਦਿਖਾ, ਆਹ ਇਹ ਦਿਖਾ ਉਰੇ ਲਾਇਆ ਹੋਇਆ ਵੀ ਐਵੇਂ ਜਿਹੜਾ ਵਰਕ ਕਰਦਾ ਜਾਣਾ ਮੁੱਢਲੇ ਤੋਂ ਕਿਸੇ ਰੂਲ ਨੂੰ ਘੁਮਾਉਂਦਾ ਏ। ਬੜੇ ਵਧੀਆ ਚੀਜ਼ ਆ ਵੀ ਜਿਹੜਾ ਖੋਲ ਕੇ ਦਿਖਾਇਆ ਹੋਇਆ ਜਿਹੜਾ ਗੇਅਰ ਆ ਵਿੱਚੋਂ ਵੀ ਕਿਵੇਂ ਦਾ ਸਿਸਟਮ ਆ।
ਤੇ ਆਜਾ ਮਾੜਾ ਇੱਧਰ ਦਿਖਾ ਦਈਏ ਆਪਾਂ ਚਲਾ ਲਾ ਥੋੜੇ ਜਿਹੇ ਇੱਕ ਦੋ ਇੰਪਲੀਮੈਂਟ ਇਹਨਾਂ ਦੇ ਹੋਰ ਵੀ। ਅੱਜ ਸਾਡੇ ਕੋਲ ਛੋਟੇ ਰੋਟਾਵੇਟਰ ਨੇ ਤੇ ਆਪਣਾ ਖਾਦ ਖਿਡਾਰਨ ਵਾਲਾ ਹੋ ਗਿਆ, ਆ ਦੇਖ ਸਕਦੇ ਹੋ। ਤੇ ਮੂਹਰੇ ਹੈਰੋਂ ਵੀ ਖੜੀ ਹੈ ਬਾਰਾਂ ਬਾਈ ਬਾਰਾਂ ਦੀ। ਤੇ ਆ ਹੈਰੋਂ ਪੀਡੀਸੀ ਵਾਲਿਆਂ ਦੀ, ਉਹ ਆਪਣਾ ਗੰਨੇ ਕੁੱਟਣ ਵਾਲੀ ਮਸ਼ੀਨ ਇੱਧਰ ਪੀਡੀਸੀ ਵਾਲਿਆਂ ਦੀ ਵੀ ਲਾਈ ਹੋਈ ਹੈ। ਰੋਟਾਵੇਟਰ ਆ ਗਿਆ ਬੜਾ ਦਸ ਫੁੱਟ ਦੇ ਵਿੱਚ ਤੇ ਇਹਦਾ ਸਟ੍ਰਾਅ ਰੀਪਰ ਆ ਗਿਆ। ਆ ਜਾ ਪ੍ਰਦੀਪ, ਆ ਦੇਖ ਸਕਦੇ ਹੋ। ਉਹ ਹੈ ਹਾਂ, ਇਹ ਦੋ ਲੱਖ ਪਚਾਸੀ ਹਜ਼ਾਰ ਦਾ ਨੌ ਫੁੱਟ ਦੇ ਵਿੱਚ ਪੀਡੀਸੀ ਸੁਪਰ ਸੀਡਰ ਜੇ ਕਿਸੇ ਨੂੰ ਚਾਹੀਦਾ ਹੋਵੇ। ਤੇ ਸੱਤ ਫੁੱਟ ਦੇ ਵਿੱਚ ਰੋਟਾਵੇਟਰ ਹੈ ਜੀ ਇੱਕ ਲੱਖ ਦਸ ਹਜ਼ਾਰ ਦਾ, ਅੱਠ ਫੁੱਟ ਦੇ ਵਿੱਚ ਇੱਕ ਲੱਖ ਵੀਹ ਹਜ਼ਾਰ। ਸੌ ਰੀਪਰ ਦਾ ਲਾਇਆ ਵਾ ਵੀ ਰੇਟ ਦੇਖ ਵੀਰੇ। ਬਾਕੀ ਵਧੀਆ ਕੁਆਲਿਟੀ ਇੰਪਲੀਮੈਂਟ ਜਿਹੜੇ ਪੀਟੀਸੀ ਵਾਲਿਆਂ ਦੇ ਪੀਟੀਸੀ ਵਾਲਿਆਂ ਦੇ ਮੈਨੂੰ ਲੱਗੇ ਨੇ। ਇਹ ਹੈਗਾ ਜੀ ਦਸ਼ਮੇਸ਼ ਗਰੁੱਪ, ਤੁਸੀਂ ਦੇਖ ਸਕਦੇ ਹੋ ਦਸ਼ਮੇਸ਼ ਵਾਲਿਆਂ ਦਾ ਸਟਾਲ। ਮਲੇਰਕੋਟਲੇ ਵਾਲੇ ਦਸ਼ਮੇਸ਼ ਵਾਲੇ ਸਭ ਤੋਂ ਜਿਹੜੀ ਮੇਲੇ ਦੇ ਵਿੱਚ ਖਿੱਚ ਦਾ ਕੇਂਦਰ ਇਹਨਾਂ ਦੀ ਹਾਰਵੈਸਟਰ ਏਸੀ ਕੈਬਨ ਵਾਲੀ ਲੱਗੀ ਹੋਈ ਹੈ ਤੇ ਨਾਲ ਆਪਣਾ ਮੱਕੀ ਵਾਲਾ ਕਟਰ ਤੁਸੀਂ ਦੇਖ ਸਕਦੇ ਹੋ ਤੇ ਏਸੀ ਕੈਬਨ ਮਸ਼ੀਨ ਆ ਲੱਗੀ ਹੋਈ ਹੈ ਜੀ ਉਰੇ। ਤੁਹਾਨੂੰ ਪ੍ਰਾਈਮ ਐਗਰੋ ਦਾ ਇੰਪਲੀਮੈਂਟ ਜਿਹੜਾ ਤੁਸੀਂ ਬਹੁਤ ਫੇਮਸ ਯੂਟਿਊਬਰ ਆਪਣਾ ਭਰਾ ਗੁਰਪ੍ਰੀਤ ਤੇ ਰਵੀ ਹੋਣੀ, ਉਹਨਾਂ ਤੁਸੀਂ ਜਾਣਦੇ ਹੀ ਹੋ। ਇਹ ਹੈਗੇ ਨੇ ਉਹਨਾਂ ਦੇ ਇੰਪਲੀਮੈਂਟ ਪ੍ਰਾਈਮ ਐਗਰੋ ਦਾ ਜਿਹੜਾ ਰੋਟਾਵੇਟਰ ਲਗਭਗ ਬੰਦਾ ਵੀ ਕਰੀਬ ਕਿੰਨੇ ਫੁੱਟ ਦਾ ਹੋ ਗਿਆ ਇਹ? ਬਾਰਾਂ ਫੁੱਟ ਦਾ ਰੋਟਾਵੇਟਰ ਆ, ਪਿੱਛੇ ਕਟਰ ਖੜਾ ਏ। ਤੇ ਪ੍ਰਾਈਮ ਐਗਰੋ ਦਾ ਜਿਹੜਾ ਆਪਣਾ ਰੇਹ ਪਾਉਣ ਵਾਲੀ ਮਸ਼ੀਨ ਆ ਤੇ ਤੁਸੀਂ ਦੇਖ ਸਕਦੇ ਹੋ। ਆਹ ਗੇਅਰ ਪਏ ਨੇ ਬਾਈ ਉਹਨਾਂ ਦੇ ਉਰੇ, ਬਾਈ ਉਹਨੇ ਗੇਅਰ ਵੀ ਦਿਖਾ ਰਹੇ ਨੇ ਆਪਣੇ। ਖੈਰ ਬਾਈ ਨੂੰ ਤਾਂ ਸਾਰੇ ਪੰਜਾਬ ਵਾਲੇ ਚੰਗੀ ਤਰ੍ਹਾਂ ਜਾਣਦੇ ਹੀ ਹੋਣਗੇ ਕਿਉਂਕਿ ਕਾਫੀ ਫੇਮਸ ਨਾਮ ਆ ਬਾਈ ਦਾ। ਤੇ ਅੱਜ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆ। ਤੇ ਜੋ ਅੱਗੇ ਇੱਧਰ ਵੀ ਜਿਹੜੀਆਂ ਇੱਕ ਦੋ ਸਟਾਲਾਂ ਰਹਿ ਗਈਆਂ ਉਹ ਦਿਖਾਉਣੇ ਆਪਾਂ ਤੁਹਾਨੂੰ।
ਤੇ ਇਹ ਗੱਡੀ ਲੱਗੀ ਹੋਈ ਹੈ, ਇਹ ਗੱਡੀ ਕਿਹੜੀ ਕੰਪਨੀ ਦੀ ਹੈ? ਹਲੇ ਜਿਹੜਾ ਮੇਲਾ ਏ ਉਹ ਇਹ ਮੇਲਾ ਦੋ ਦਿਨ ਦਾ ਏ, ਇਸ ਲਈ ਅੱਜ ਪਹਿਲਾ ਦਿਨ ਥੋੜਾ ਜਿਹਾ ਠੰਡਾ ਏ, ਫਿਰ ਲਾਗੇ ਕਿਸਾਨ ਪਹੁੰਚਣ। ਤੇ ਇਹ ਆ K S A group, K S A ਤੁਹਾਨੂੰ ਪਤਾ ਇਹ ਵੀ ਮਲੇਰਕੋਟਲੇ ਜਾਣਾ ਜਾਂਦਾ ਪੂਰੇ ਇਹਨਾਂ ਦਾ ਸੁਪਰ ਸੀਡਰ ਤੇ ਆਪਣਾ ਇੱਧਰ ਸਟੋਰ ਉੱਪਰ ਤੂੜੀ ਵਾਲਾ, ਤੇ ਉਧਰ ਫੋਰ ਵਾਲੀ ਮੱਕੇ ਵਾਲੀ ਜਿਹੜੀ ਮਸ਼ੀਨ ਆ ਉਹ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਜਿਹੜੀ ਆ ਨਰਾਇਣ ਵਾਲਿਆਂ ਦੀ ਹਾਰਵੈਸਟਰ ਦੇਖ ਸਕਦੇ ਹੋ, ਇਹ ਨਰਾਇਣ ਵਾਲਿਆਂ ਦੀ ਹਾਰਵੈਸਟਰ ਖੜੀ ਹੈ ਜੀ। ਤੇ ਜਿਹੜੇ ਆਪਣੇ ਭਰਾ ਨੇ ਇਹ ਵਿਚਾਰੇ ਬੁੱਟੇ ਲੈ ਕੇ ਆਏ ਨੇ ਲਹਿੰਦੀ ਵੈਰਾਈਟੀ ਦੇ।
ਰੋਣੀ ਪਟਿਆਲਾ ਅੱਗੇ
ਹੈਂ, ਇਹ ਹੈਗਾ ਐਸ ਐਚ ਜੀ ਗਰੁੱਪ, ਹਾਂ ਸਾਈਡ ਵਗੈਰਾ ਐਰਾ ਵਗੈਰਾ। ਹਾਂ, ਉਹ ਹਾਲੇ ਜਿਹੜਾ ਸ਼ੁਰੂਆਤੀ ਟਾਈਮ ਆ ਮੇਲੇ ਦਾ, ਤੇ ਹੌਲੀ ਹੌਲੀ ਆਪਣੇ ਉਰੇ ਆ ਰਹੇ ਨੇ, ਉਹ ਸਟਾਲਾਂ ਹਾਲੇ ਲੱਗ ਰਹੀਆਂ ਨੇ।
गोल्ड बोलो है ना।
ਤੇ
अरे ज्यादा देखेगा मैं कहीं
ਭਾਈ ਮੈਨੂੰ ਇਹ ਨਹੀਂ ਦਿਖਾਏਗਾ ਆਪਾਂ ਨੇ ਨਾ,
ਨਹੀਂ ਹੋ ਗਈ ਸਾਧੂ।
ਇਹ ਸ਼ਾਰਟ ਵੀਡੀਓ ਦਿਖਾਇਆ ਆਪਾਂ ਨੇ, ਬੜੀ ਦਿਖਾਇਆ ਆਪਣਾ ਭਰਾ ਨੂੰ ਲੰਘ ਜੇ ਉੱਧਰ ਨੂੰ। ਹਾਂ, ਤੇ ਅੱਜ ਤੁਹਾਨੂੰ ਅੱਜ ਆਪਾਂ ਦਿਖਾਉਣੇ ਆ, ਇਹ ਹੈਗਾ ਜੀ ਸਾਧੂ ਸਿੰਘ ਸੰਗਰੀਆ। ਆ ਦੇਖ ਸਕਦੇ ਹੋ ਸਾਧੂ ਇੰਪਲੀਮੈਂਟ ਸੰਗਰੀਆ ਵਾਲਿਆ ਸਟਾਲ ਉਰੇ ਇਹਨਾਂ ਦੇ ਲਾਏ ਹੋਏ ਨੇ। ਐਮਪੀ ਪ੍ਰੋ ਹੋ ਗਿਆ, ਇਹ ਤਿੰਨ ਸੌ ਸੱਠ ਵਾਲਾ ਕਰਾਹਾ, ਆਪਣੇ ਕਲਟੀਵੇਟਰ ਹੋ ਗਏ। ਤੇ ਅੱਜ ਆਪਾਂ ਤੁਹਾਨੂੰ ਇਹ ਦਿਖਾਉਣੇ ਆ ਅੱਜ ਇੰਨਾ ਹੋਵੇ ਤਵੀਆਂ ਵਾਲਾ ਸਭ ਤੋਂ ਵਧੀਆ ਖਿੱਚਦਾ ਕੇਂਦਰ ਮੇਲੇ ਦੇ ਵਿੱਚ ਸਾਧੂ ਸੰਗਰ ਦੀ ਡਿਸਕ ਹੈ ਉਹ ਪ੍ਰੈਸ਼ਰ ਵਾਲੀ ਆ ਦੇਖ ਸਕਦੇ ਹੋ ਬਾਈ ਤਵੀਆਂ, ਗੱਡੀ ਵਧੀਆ ਹੈਰੋ ਬਣਾਈ ਹੋਈ ਹੈ ਭਾਰੀ। ਇੱਕ ਜਿਹੜੇ ਆਪਣੇ ਬਣਨ ਲੱਗੀਆਂ ਨੇ ਡਿਸਕ ਆ ਹੈਰੋਂ, ਇਹਦੇ ਵਿੱਚ ਮਤਲਬ ਸਾਧੂ ਸੰਗਰੀਆ ਨੇ ਸਭ ਤੋਂ ਪਹਿਲਾਂ ਲੱਗੇ ਤਾਂ ਬਣਾਉਣ ਗਰੁੱਪ ਇੱਕ ਦੀਆਂ ਹੈਰੋਆਂ। ਬਾਕੀ ਦੇਖ ਸਕਦੇ ਹੋ ਤੁਸੀਂ ਸਾਰਾ ਮੇਲਾ ਲੱਗ ਰਹੇ ਨੇ, ਸਟਾਲਾਂ ਵਾਲੇ ਵੈਸੇ ਆ ਰਹੇ ਨੇ ਬਾਈ ਕਈ ਮੁੰਡੇ ਗਰੁੱਪ ਦੇਖ ਸਕਦੇ ਹੋ।
ਇਹ ਹੈਗੇ ਨੇ ਮੁੰਡੇ ਗਰੁੱਪ ਵਾਲਿਆਂ ਦੇ ਇੰਪਲੀਮੈਂਟ, ਰੋਟਾਵੇਟਰ। ਤੇ ਤੁਸੀਂ ਆਹ ਦਿਖਾ ਕਰੀ ਕੋਈ, ਇਹ ਮੈਨੂੰ ਲੱਗਦਾ ਵੀ ਉਹਦੇ ਵਾਸਤੇ ਲਾਈਨਾਂ ਲਾਉਣ ਨੂੰ ਆਹਨਾ ਜੀ, ਇਹ ਬੇਲਰ ਵਾਸਤੇ ਹੈਂ।
ਲੈਣਾ ਥੋੜੀ।
ਆਹ ਦੇਖ ਸਕਦੇ ਹੋ, ਇਹਨੇ ਇਹਦੇ ਕੱਟ ਖਰਚੇ ਵਾਲੇ ਮੁੰਡੇ ਗਰੁੱਪ। ਇੱਧਰ ਦੀ ਵੀ ਚਾਰ ਚੂਰ ਵਗੈਰਾ ਹਨਾ, ਸਾਇਦ ਸੂਦ ਵਗੈਰਾ ਹੈ। ਆ ਸੋਲਰ ਵਾਲੇ ਦੇ ਲੱਗੇ ਹੋਇਆ, ਸੱਤਰ ਹਜ਼ਾਰ ਦੀ ਸਬਸਿਡੀ ਆ ਰਹੀ ਹੈ ਕਹਿੰਦੇ ਇਹਦੇ ਪਰ। ਹੂੰ ਇਹ ਸੋਲਰ ਵਾਲੇ ਮੋਟਰਾਂ ਸਾਰੀਆਂ ਹੈ। ਇਹ ਬੰਦੇ ਪਾਸੇ ਥੋੜੇ ਸਟਾਲ ਵਾਲੇ ਕਈ ਭਰਾ ਨੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਆਹ ਗੁਰਮੁਖ ਵਾਲਿਆਂ ਦੇ ਜਿਹੜੇ ਮੂਹਰੇ ਪੈਂਦੇ ਨੇ ਆਪਣਾ ਕਾਟਰ ਰੀਪਰ ਕਹਿੰਦੇ ਨੇ ਜਿਹਨੂੰ ਆਪਾਂ, ਟਰੈਕਟਰ ਦੇ ਪਿੱਛੇ ਪੈ ਜਾਂਦੇ ਨੇ, ਮੂਹਰੇ ਵੀ ਇਹ ਜੁਗਾੜ ਬਣ ਕੇ ਪੈ ਜਾਂਦਾ ਏ। ਇਹਦੇ ਨਾਲ ਜੋ ਮਰਜ਼ੀ ਕੱਟ ਲਾ, ਕੱਖ ਕੱਟ ਲਾ, ਚਾਹੇ ਝੋਨਾ ਝੋਨਾ ਜੋ ਮਰਜ਼ੀ ਵੱਢਣਾ ਏ, ਵੱਢ ਸਕਦੇ ਆਪਾਂ। ਤੇ ਘੁੰਮਣ ਵਾਲੇ ਆ ਗਈ ਗੁਰਦੀਪ ਸਟਾਲ, ਉਹ ਦਿਖਾ ਦੇ। ਹਾਂਜੀ, ਇਸੀ ਮੇਲੇ ਦੇ ਵਿੱਚ ਲੱਗੇ ਹੋਈਆਂ ਸਟਾਲਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਇਹ ਵੀਡੀਓ ਦੇ ਵਿੱਚ। ਦੋ ਦਿਨ ਮੇਲਾ ਚੱਲਣਾ ਏ, ਬਾਕੀ ਕਾਫੀ ਸਟਾਲਾਂ ਲੱਗਣਗੀਆਂ ਤੇ ਕਈ ਸਟਾਲਾਂ ਦੀ ਸਪੈਸ਼ਲ ਵੀਡੀਓ ਵੀ ਆਊਗੀ ਆਪਣੇ ਚੈਨਲ ਤੇ। ਫਿਲਹਾਲ ਆਪਾਂ ਇਹ ਵੀਡੀਓ ਤੁਹਾਡੇ ਲਈ ਸਾਰੇ ਮੇਲੇ ਦੀ ਕਵਰ ਕਰੀ ਹੈ ਤੇ ਕੱਲ੍ਹ ਨੂੰ ਆਪਾਂ ਇੱਕ ਵਾਰ ਫਿਰ ਤੋਂ ਦਿਖਾਵਾਂਗੇ, ਕੱਲ੍ਹ ਨੂੰ ਹੋਰ ਜਿਹੜੇ ਸਟਾਲਾਂ ਉਰੇ ਲੱਗਣੀਆਂ ਨੇ। ਬਾਕੀ ਤੁਸੀਂ ਬਣੇ ਰਹੋ ਆਪਣੇ ਨਾਲ, ਕਰਿਓ ਆਪਣੇ ਸਾਰੇ ਮੇਲੇ ਦੇ ਜਿਹੜੇ ਵੀਡੀਓ ਨੂੰ ਇੰਜੋਏ ਕਰਿਓ। ਜੇਕਰ ਵੀਡੀਓ YouTube channel ਤੇ ਦੇਖ ਰਹੇ ਹੋ, YouTube channel ਨੂੰ ਸਬਸਕ੍ਰਾਈਬ ਕਰ ਲਿਓ, Facebook page ਤੇ ਦੇਖ ਰਹੇ ਹੋ, Facebook page ਨੂੰ ਫੋਲੋ ਕਰ ਲਿਓ। ਬਾਕੀ ਆਪਣੇ ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ, ਉੱਥੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਆ। ਉਰੇ ਮੇਲੇ ਬਹੁਤ ਘੈਂਟ ਘੈਂਟ ਰੀਲਾਂ ਆਪਾਂ ਨੇ ਕਵਰ ਕੀਤੀਆਂ ਨੇ, ਉਹ ਵੀ ਆਉਣਗੇ। ਸੇਮ ਨਾਮ ਦੇ ਅਕਾਊਂਟ ਬਣਿਆ ਹੋਇਆ ਏ। ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।